ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਰੂਬਰੂ ਹਾਂ ਤੁਹਾਡੇ ਵਿੱਚ ਅੱਜ ਫੇਰ, ਤੇ ਮੇਨ ਰੋਡ ਹੈ ਇਹ ਦਿੜਬੇ ਦੀ ਜੀ। ਅੱਜ ਤੁਹਾਨੂੰ ਰੂਬਰੂ ਕਰਾਉਣਾ ਮੇਨ ਜੀ ਹਵੇਲੀ ਦੀ। ਤੇ ਆਹ ਦੇਖੋ, ਸ਼ੈੱਡ ਹੈ ਜੀ ਕਾਰ ਪਾਰਕਿੰਗ ਦਾ, ਤੇ ਇੱਧਰ ਆ ਇਹਨਾਂ ਦੀ ਮੇਨ ਪਾਰਕਿੰਗ ਦਾ ਸਾਰਾ ਦਾ ਸਾਰਾ ਸਮਾਨ। ਤੇ ਆ ਮੇਨ ਹੈ ਜੀ ਹਵੇਲੀ ਪੈਪਸੀ, ਇਹਨਾਂ ਦਾ ਮੇਨ ਟਾਈਟਲ ਲੱਗਿਆ ਹੋਇਆ ਉਰੇ। ਹਾਂਜੀ, ਬੜੇ ਸੋਹਣੇ ਤਰੀਕੇ ਦਾ ਇੱਕ ਸਿਸਟਮ ਬਣਿਆ ਹੋਇਆ ਜੀ। ਤੇ ਆਹ ਕੁਛ ਯਾਦਾਂ ਨੇ ਜਿਹੜੀਆਂ ਸਾਡੇ ਕਲਚਰ ਨੂੰ ਦਰਸਾਉਂਦੀਆਂ ਨੇ। ਆ ਬੱਚਿਆਂ ਦੇ ਲਈ ਇੰਜੋਏ ਲਈ ਕੁਛ ਝੂਲੇ। ਤੇ ਆਹ ਲਓ ਜੀ, ਆਹ ਬੂਟੇ। ਤਾਂ ਮੇਨ ਐਂਟਰੀ ਹੈ ਨਾ ਜੀ ਸਾਰੀ ਦੀ ਸਾਰੀ। ਆ ਵਧੀਆ, ਆ ਦੇਸੀ ਕਲਚਰ ਦਾ ਜੀ, ਪੁਰਾਣੇ ਟਾਈਪ ਦਾ ਖੂਹ ਬਣਿਆ ਹੋਇਆ। ਵਧੀਆ। ਅੱਛਾ ਜੀ, ਤੇ ਆਹ ਦੇਖੋ, ਇੱਕ ਛੋਟੀ ਝੋਪੜੀ ਟਾਈਪ ਦਾ ਉਹ ਬਣਾਇਆ ਹੋਇਆ। ਹਾਂ, ਦੇਸੀ ਸਿਸਟਮ ਹੈ ਜਮਾਂ ਪੂਰਾ ਵਧੀਆ। ਤੇ ਬੜਾ ਸੋਹਣਾ ਇੱਕ ਹਵੇਲੀ ਦੀ ਲੁੱਕ ਦਿੱਤੀ ਹੋਈ ਹੈ ਇਹਨਾਂ ਨੇ। ਤਾਂ ਇਹਨਾਂ ਦਾ ਮੇਨ ਸ਼ੈੱਡ ਹੈ ਜੀ। ਆਹ ਲਓ ਜੀ, ਤੇ ਆ ਇਹਨਾਂ ਦਾ ਕਿਚਨ ਆ ਗਿਆ ਮੇਨ, ਜਿੱਥੇ ਆਪਣਾ coffee, mocktail, appetizer, burger, sandwich ਕਿਸੇ ਵੀ ਤਰ੍ਹਾਂ ਨਾਲ ਤਿਆਰ ਕਰਦੇ ਨੇ ਭਾਜੀ। ਹਾਂਜੀ, ਬੜੇ ਸੋਹਣੇ ਤਰੀਕੇ ਨਾਲ ਤੇ ਇੱਕਦਮ ਪੂਰੀ ਵਧੀਆ ਸਫਾਈ ਹੈ, ਫਸਟ ਕਲਾਸ, ਸੋਹਣਾ ਡਿਜ਼ਾਈਨਦਾਰ ਬਣਿਆ ਹੋਇਆ ਸਾਰੇ ਦਾ ਸਾਰਾ। ਹਾਂ ਵੀ, ਅੱਛਾ ਜੀ, ਇੱਧਰ ਕੀ ਹੈ ਕੁਛ, ਮਾੜਾ ਜਿਹਾ ਦੇਖੀਏ ਜੀ। ਤੇ ਆਹ ਦੇਖੋ ਜੀ, ਪੂਰਾ ਸੋਹਣਾ ਵਧੀਆ ਬੰਬ ਡਿਜ਼ਾਈਨਦਾਰ ਬਣਿਆ ਹੋਇਆ। ਅੰਦਰ ਏਸੀ ਹਾਲ ਸੀ ਜੀ ਮੇਨ ਉਹ ਇਹਨਾਂ ਦਾ। ਤੇ ਇੱਥੋਂ ਦਾ ਸਟਾਫ ਹੈ ਜੀ ਮੇਨ, ਉਹ ਇੱਕ ਸਰਦਾਰ ਜੀ ਬੈਠੇ ਨੇ ਕੈਸ਼ ਕਾਊਂਟਰ ਦੇ ਅੱਗੇ। ਤੇ ਇੱਕ ਅੰਕਲ ਜੀ ਨੇ ਜੀ, ਇਹਨਾਂ ਨਾਲ ਤੁਹਾਡੀ ਗੱਲ ਕਰਾਉਣਾ, ਦੋ ਮੈਨੇਜ ਕਰਦੇ ਨੇ ਸਾਹਮਣੇ ਕਾਊਂਟਰ ਤੇ ਸੀ ਸਰਦਾਰ ਜੀ ਨੇ।
ਬਸ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਬਸ ਥੋੜ੍ਹਾ ਜਿਹਾ, ਹੋਰ ਕੁਛ ਨਹੀਂ ਹੈ ਜੀ, ਬਸ ਥੋੜ੍ਹਾ ਜਿਹਾ ਇੰਨਾ ਹੀ ਪੁੱਛਣਾ ਹੁੰਦਾ। ਇਹ ਆਪਣਾ ਜਿਹੜੀ ਹਵੇਲੀ ਬਣੀ ਹੋਈ, ਕਿੰਨਾ ਟਾਈਮ ਹੋ ਗਿਆ ਇਹਨੂੰ ਬਣੇ ਹੋਏ ਨੂੰ?
6 ਸਾਲ ਹੋ ਗਏ।
25 ਸਾਲ ਹੋ ਗਏ?
6 ਸਾਲ।
6 ਸਾਲ ਹੋ ਗਏ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਵਧੀਆ, ਤੁਹਾਡਾ ਬਹੁਤ ਸੋਹਣਾ ਉਹ ਬਣਿਆ ਹੋਇਆ ਜੀ ਤੇ ਬੜੀ ਸੋਹਣੀ ਲੁੱਕ ਹੈ ਜੀ। ਆਉਂਦੇ ਜਾਂਦੇ ਜ਼ਰੂਰ ਰੁਕੋ ਜੀ। ਦਿੜਬਾ ਪਾਤੜਾਂ ਵਾਲੀ ਸਾਈਡ, ਮੇਨ ਦਿੜਬਾ ਰੋਡ ਤੇ ਸਥਿਤ ਹੈ ਜੀ ਇਹ। ਓਕੇ ਸਰ, ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜੀ। ਓਕੇ ਜੀ sir, thank you so much. ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।